ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਵੈੜ ਵਿਖਾਉਣੀ ਆ ਤਾਜੀ ਸੂਈ, ਉਹ ਵੱਛੀ ਏ ਤੇ ਦਸਾਂ ਤੋਂ ਪੰਦਰਾਂ ਦਿਨਾਂ ਦਾ ਸੂਆ ਆ ਤੇ ਸੰਦੀਪ ਵੀਰ ਕੋਲ ਵੈੜ ਆ ਤੇ ਲੈਨੇ ਆ ਵੀਰ ਕੋਲ ਜਾਣਕਾਰੀ। ਤੇ ਵੱਧ ਤੋਂ ਵੱਧ ਵੀਰ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਵੀਰ ਚੈਨਲ ਤੇ ਨਵੇਂ ਆ। ਤੇ ਆਇਓ ਵੀਰ ਜੀ, ਲੈਨੇ ਵੀਰ ਕੋਲ ਡਿਟੇਲ, ਰੇਟ ਜਾਇਜ਼ ਆ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਵਧੀਆ ਵੀਰ ਜੀ, ਵਧੀਆ। ਤੁਸੀਂ ਵੇਖ ਗਿਆ, ਵੇਖ ਗਿਆ, ਵੇਖ ਗਿਆ ਭਾਜੀ।
ਵੇਖ ਗਿਆ ਵੀਰ ਜੀ ਪਿਛਲਾ ਮਾਲ? ਠੀਕ ਆ, ਆਪਣਾ ਨਾਮ ਐਡਰੈਸ ਬੋਲ ਦਿਓ।
ਨਾਮ ਭਾਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਠੀਕ ਆ, ਅੱਜ ਫੇਰ ਲੈਣ ਦੀ ਵੈੜ?
ਹਾਂਜੀ ਹਾਂਜੀ ਭਾਜੀ, ਵੈੜ ਲੈਂਦੀ ਜੇ, ਕਾਲੀ ਜਰਸੀ ਜੇ।
ਠੀਕ ਆ, ਚਾਰੂ ਚੁਰੂ ਬੜੀ।
ਹਾਂਜੀ ਹਾਂਜੀ, ਪਹਿਲਾ ਸੂਆ ਲਾ ਲੇ ਕੋਈ, ਦੂਜਾ ਸੂਆ ਲਾ ਲੇ, ਮਗਰ ਵੱਛੀ ਜੇ ਭਾਜੀ, ਇੱਕ ਮਹੀਨੇ ਸੂਈ ਜੇ ਪ੍ਰੋਪਰ।
ਠੀਕ ਆ, ਆਹ ਵੱਛੀ ਜੇ ਵੇਖ ਲਿਓ, ਇੱਕ ਮਹੀਨੇ ਦੀ ਵੀਰਾਂ ਦਾ ਸੂਈ ਪ੍ਰੋਪਰ।
ਹਾਂਜੀ ਵੀਰ ਜੀ, ਝੂਠ ਮਾਰ ਕੇ ਨੀ ਦੇਣੀ, ਦਸਾਂ ਦਿਨਾਂ ਦੀ ਕਦੋਂ, ਪੰਦਰਾਂ ਦਿਨਾਂ ਦੀ ਕਦੋਂ ਭਾਜੀ।
ਠੀਕ ਆ, ਦਸ ਪੰਦਰਾਂ ਦਿਨ ਵੀਰਾਂ ਦਾ ਨਾਂ ਲਾਓ ਤੁਸੀਂ, ਮਹੀਨਾ ਮੰਨੋ।
ਗਿਆਰਾਂ ਕਿਲੋ ਦੁੱਧ ਜੇ ਮਿੰਤੀ ਵਾਲਾ, ਗਿਆਰਾਂ ਲੀਟਰ, ਗਿਆਰਾਂ ਲੀਟਰ, ਠੰਡੀ ਸੀ ਭਾਜੀ ਪੂਰੀ ਜੇ।
ਗਿਆਰਾਂ ਲੀਟਰ ਮਿੰਤੀ ਵਾਲਾ। ਤੋਰ ਦਿਓ ਵੀਰ ਮਾੜੀ ਜੀ ਇਹਨੂੰ। ਠੀਕ ਆ, ਗਿਆਰਾਂ ਲੀਟਰ ਵੀਰਾਂ ਦਾ ਮਿੰਤੀ ਵਾਲਾ ਦੁੱਧ ਆ, ਚਾਰੂ ਚੁਰੂ ਬੜੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ, ਇੱਧਰ ਫੇਸ ਕੁਆਲਿਟੀ ਖਾ ਵੀਰ, ਫੇਸ ਕੁਆਲਿਟੀ ਖਾ ਦੇ। ਹਾਂਜੀ,
ਤੋਰ ਦੋ ਵੀਰ ਜੀ ਲੰਬੀ। ਆ ਵੇਖ ਲਓ, ਚੈੱਕ ਕਰ ਲਓ ਐ। ਲੈ ਆਓ ਵੀਰ ਜੀ।
ਇਸ ਤਰ੍ਹਾਂ ਹੀ ਭਾਜੀ ਥੱਲੇ ਬਹਿ ਜਾਓ ਭਾਜੀ।
ਠੀਕ ਆ, ਵੇਖ ਲਓ ਠੰਡੀ ਕਿੰਨੀ ਏ।
ਇੱਧਰ ਲਿਆ ਥਣ, ਲਿਆ ਥਣ ਖਾ ਵੀਰ,
ਥਾਣ ਵੇਖੋ ਕਿਹੜਾ ਲੱਗਾ ਜੀ।
ਪਿੱਛੋਂ ਖਾ ਵੀਰ ਬੈਠ, ਪਿੱਛੋਂ ਪਿੱਛੋਂ ਖਾ ਵੀਰ ਬੈਠ, ਪਿੱਛੋਂ ਖਾ ਵੀਰ ਬੈਠ।
ਠੀਕ ਆ, ਆ ਵੇਖੋ ਸਫਾਈਆਂ ਜਿਆ ਬਿਲਕੁਲ।
ਗਿਆਰਾਂ ਕਿਲੋ ਵੀਰ ਦੁੱਧ ਆ, ਦਸਾਂ ਕਿਲੋਆਂ ਦੀ ਆਪਣੀ ਗਾਰੰਟੀ, ਫੁੱਲ ਬੜਾ ਫੁੱਲ।
ਠੀਕ ਹੈ, ਫੁੱਲ ਗਰੰਟੀ।
ਹਾਂਜੀ ਹਾਂਜੀ
ਮੁੱਲ ਇਹਦਾ ਵੀਰ ਨੇ ਜਾਇਜ਼ ਕਰ ਦੇਣਾ।
ਭਾਜੀ, ਜਾਇ ਕਰਨਾ, ਵੈੜ ਲੱਭਣੀ ਨਹੀਂ ਇੰਨੇ ਦੀ ਜਿੰਨੇ ਤੇ ਆ ਸਿਆਲ ਚੋਣ ਵਾਲੀ ਆ, ਇਹਨੇ ਲੱਭਣੀ ਨਹੀਂ ਬਾਹਰੋਂ ਜਿੰਨੇ ਦੀ ਵੀ, ਜਿੰਨਾ ਹੀ ਮੁੱਲ ਕਰ ਦੇਣਾ ਬਾਹਰੋਂ ਲੱਭਣੀ ਨਹੀਂ ਗੀ।
ਬਿਲਕੁਲ ਵੱਡੀ ਵੈੜ ਆ, ਪੂਰੀ ਆ ਗਾਡਰ ਵਰਗੀ ਵੈੜ ਆ। ਠੀਕ ਆ,
ਹਾਂਜੀ, ਦੱਸਾਂ ਕੀ ਗੱਲ ਆ ਭਾਜੀ, ਅਜੇ ਅੱਜ ਹੀ ਲਿਆਂਦੀ ਆ, ਦੋ ਚਾਰ ਅਜੇ ਅੱਜ ਹੀ ਲਿਆਂਦੀ, ਦੋ ਚਾਰ ਦਿਨ ਵੰਡ ਵੁੰਡ ਖਾ ਕੇ ਦੁੱਧੋਂ ਵਾਜੂਗੀ।
ਪੂਰੀ ਵੱਡੀ ਵੈੜ ਚਵਾਈ ਵਾਲੀ, ਦੁੱਧੋਂ ਵਧਣ ਵਾਲੀਆਂ। ਠੀਕ ਆ,
ਹਾਂਜੀ, ਤੇ ਦੁੱਧ ਭਾਜੀ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ, ਬਹੁਤਾ ਨਹੀਂ ਮੈਂ ਆਂਦਾ।
ਠੀਕ ਆ, ਇੰਨਾ ਦੇ ਵੀਰ ਜੀ ਕੱਢੂਗੀ।
ਹਾਂਜੀ ਹਾਂਜੀ, ਥਣ ਚੰਗਾ, ਚਵਾ ਚੰਗਾ ਲੱਗਾ ਭਾਜੀ।
ਹਾਂਜੀ, ਦੱਸਿਓ ਮੁੱਲ।
ਤੇ ਮੁੱਲ ਭਾਜੀ ਇਹਦਾ ਕੋਈ ਕਿਨਾਰੇ ਤੇ ਅਸੀਂ ਕਰਨਾ ਨਹੀਂ ਪੰਤਾਲੀ ਹਜ਼ਾਰ, ਬਿਲਕੁਲ ਜਾਇਜ਼ ਦੇਣੀ ਆ।
ਹਾਂਜੀ ਹਾਂਜੀ,
ਵੱਛੀ ਪੰਤਾਲੀ ਦੀ ਵੀ ਆ, ਦੋ ਚਾਰ ਦਿਨ ਸਾਂਭਦੀ ਇਹਦੇ ਬੱਚੇ ਦੀ ਨਹੀਂ ਗੱਲ, ਬੱਚਾ ਇਹ ਸਾਰਾ ਮਹੀਨੇ ਦੇ ਅੰਦਰ ਦਾ ਹੀ ਆ, ਮਹੀਨੇ ਦਾ ਮੰਨ ਲੈ।
ਠੀਕ ਆ, ਅੰਦਰ ਦਾ ਹੀ ਆ, ਚਲੋ ਮਹੀਨੇ ਦਾ ਮੰਨ ਲੈ ਕੋਈ।
ਤੇ ਚਾਲੀ ਦੀ ਦੇ ਦਈਏ ਭਾਜੀ।
ਚਾਲੀ ਦੀ।
ਹਾਂਜੀ
ਚਲੋ ਰੇਟ ਤੇ ਜਾਇਜ਼ ਆ, ਕਰ ਦੋ ਮੈਂ ਨਾ ਜਾਇਜ਼।
ਵੀਰ ਜੀ, ਇੱਕੋ ਹੀ ਗੱਲ ਕਰਨੀ ਜਿਹ ਚੋਂ ਸੌ ਰੁਪਿਆ ਛੋੜ ਹੀ ਹੋਣੀ ਜੇ, ਕੋਈ ਵੀਰ ਇਹ ਨਾ ਆਖੇ ਇੰਨੇ ਲਾ ਉਹਨੇ ਲਾ, ਸੌਦੇਬਾਜ਼ੀਆਂ ਨਹੀਂ ਪੈਣਾ।
ਠੀਕ ਹੈ,
ਪੈਂਤੀ ਹਜ਼ਾਰ ਦੀ ਵੈੜ ਦੇਣੀ, ਕੋਈ ਬੱਤੀ ਤੇਤੀ ਵਾਲਾ ਉਹਨੇ ਫੋਨ ਲਾਵੇ।
ਮੈਂ ਨਾ ਚੌਂਤੀ ਕਰ ਦਈਏ। ਹਾਂ ਨਾ ਜੀ।
ਚੱਲ ਚੌਂਤੀ ਦੀ ਦੇ ਦਾਂਗੇ, ਸੌ ਰੁਪਿਆ ਹੀ ਛੱਡਣਾ ਇਹ ਵੀਰ ਵਿੱਚੋਂ।
ਠੀਕ ਆ, ਚੌਂਤੀ ਹਜ਼ਾਰ ਚ ਵੀਰਾਂ ਦਾ ਸੌ ਰੁਪਿਆ ਛੋਟ ਹੋ ਜੂਗੀ। ਤੇ ਸੱਜਰ ਵੈੜ ਆ, ਬਾਰਾਂ ਬਾਰਾਂ ਲੀਟਰ ਵਾਲੀਆਂ ਦਾ ਪੰਜਾਹ ਪੰਜਾਹ ਹਜ਼ਾਰ ਰੁਪਿਆ ਮੰਗਦੇ ਆ ਤੇ ਵੀਰ ਨੇ ਰੇਟ ਜਾਇਜ਼ ਕੀਤਾ, ਗਿਆਰਾਂ ਲੀਟਰ ਮੌਕੇ ਤੇ ਦੁੱਧ ਹੋਊ।
ਕੋਈ ਕੋਈ ਵੀਰ ਬੱਤੀ ਹਜ਼ਾਰ ਨਾ ਤੇਤੀ ਹਜ਼ਾਰ ਨਾ ਲਾਵੇ, ਚੌਂਤੀ ਦੀ ਹੋਣੀ, ਚੌਂਤੀ ਸੌ ਰੁਪਿਆ ਛੋੜ ਹੀ ਕਰਨੀ ਜੇ।
ਠੀਕ ਠੀਕ ਆ,
ਹਾਂਜੀ, ਹਜ਼ਾਰ ਪੰਦਰਾਂ ਸੌ ਰੁਪਿਆ ਕਮਾਈ ਨਾ ਦੇ ਦੇਣੀ ਜੇ।
ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ।